ਖਾਲਸਾ ਕਾਲਜ ਦੇ ਅੰਦਰ ਇੱਕ ਸਿੱਖ ਦੀ ਪੱਗ ਲਹਿ ਜਾਏ, ਮੈਂ ਕਹਿੰਦਾ ਬੜੀ ਸ਼ਰਮ ਵਾਲੀ ਗੱਲ ਹੈ।
ये कौन मार रहे हैं? ये कौन लोग मार रहे हैं?
ਇਸ ਮੰਦਭਾਗੀ ਘਟਨਾ ਦੀ ਜਿੰਨੀ ਨਿਖੇਧੀ ਕੀਤੀ ਜਾਏ ਓਨੀ ਥੋੜ੍ਹੀ ਹੈ। ਚਾਹੇ ਉਹ Harmeet Singh Kalka ਹੈ, ਚਾਹੇ ਉਹ ਜਗਦੀਪ ਸਿੰਘ ਕਾਹਲੋਂ ਹੈ, ਚਾਹੇ ਕਾਲਜ ਪ੍ਰਸ਼ਾਸਨ ਹੈ ਜਾਂ ਕਾਲਜ ਦਾ ਪ੍ਰਿੰਸੀਪਲ ਹੈ, ਜਿੰਨੀਆਂ ਲਾਨਤਾਂ ਪਾਈਆਂ ਜਾਣ ਉਨੀਆਂ ਹੀ ਥੋੜ੍ਹੀਆਂ। Harmeet Singh Kalka, ਜਗਦੀਪ ਸਿੰਘ ਕਾਹਲੋਂ, ਤੁਸੀਂ ਬੀਜੇਪੀ ਦੀ ਚਾਪਲੂਸੀ ਕਰਕੇ ਦਿੱਲੀ ਕਮੇਟੀ ਤੇ ਕਬਜ਼ਾ ਤੇ ਕਰ ਲਿਆ, ਪਰ ਤੁਹਾਨੂੰ ਦਿੱਲੀ ਕਮੇਟੀ ਚਲਾਣੀ ਨਹੀਂ ਆਈ। ਇਸ ਤੋਂ ਵੱਡੀ ਸ਼ਰਮ ਵਾਲੀ ਗੱਲ ਨਹੀਂ ਹੋ ਸਕਦੀ ਇੱਕ ਸਿੱਖਾਂ ਲਈ ਕਿ ਸਿੱਖਾਂ ਦਾ ਕਾਲਜ ਹੋਏ ਔਰ ਕੁਝ ਅਣਪਛਾਤੇ ਲੋਕ ਕਾਲਜ ਦੇ ਅੰਦਰ ਵੜ ਕੇ ਇੱਕ ਸਿੱਖ ਦੀ ਪੱਗ ਲਾਹ ਜਾਣ, ਬੜੀ ਮਾੜੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਕਾਲਜ ਹੋਏ, ਉਹ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਜਿਨ੍ਹਾਂ ਨੇ ਦੂਜਿਆਂ ਤੋਂ ਧਰਮ ਦੂਜਿਆਂ ਦਾ ਧਰਮ ਬਚਾਉਣ ਵਾਸਤੇ ਆਪ ਸ਼ਹਾਦਤ ਦੇ ਦਿੱਤੀ, ਔਰ ਉਹਨਾਂ ਦੇ ਨਾਮ ਤੇ ਚੱਲ ਰਹੇ ਖਾਲਸਾ ਕਾਲਜ ਦੇ ਅੰਦਰ ਇੱਕ ਸਿੱਖ ਦੀ ਪੱਗ ਲਹਿ ਜਾਏ, ਮੈਂ ਕਹਿੰਦਾ ਬੜੀ ਸ਼ਰਮ ਵਾਲੀ ਗੱਲ ਹੈ। ਇਸ ਮੰਦਭਾਗੀ ਘਟਨਾ ਦੀ ਜਿੰਨੀ ਨਿਖੇਧੀ ਕੀਤੀ ਜਾਏ ਓਨੀ ਥੋੜ੍ਹੀ ਹੈ। ਇਹ ਮੰਦਭਾਗੀ ਘਟਨਾ ਦਾ ਕਾਲਾ ਇਤਿਹਾਸ ਮੈਂ ਸਮਝਦਾ ਦਿੱਲੀ ਕਮੇਟੀ ਦੇ ਇਤਿਹਾਸ ਦੇ ਵਿੱਚ ਕਾਲੇ ਅਕਸ਼ਰਾਂ ਲਿਖਿਆ ਜਾਏਗਾ ਕਿ ਖਾਲਸਾ ਕਾਲਜ ਦੇ ਅੰਦਰ ਇੱਕ ਸਿੱਖ ਨੌਜਵਾਨ ਬੱਚੇ ਦੀ ਪੱਗ ਲਹਿ ਗਈ। ਔਰ ਜਿਹੜੇ ਅੱਜ ਦਿੱਲੀ ਕਮੇਟੀ ਦੇ ਕਾਬਜ਼ ਹੈ, ਉਹਨਾਂ ਦੀ ਜਿੰਨੀ ਲਾਨਤਾਂ ਪਾਈਆਂ ਜਾਣ ਉਹਨਾਂ ਨੂੰ ਉਨੀਆਂ ਹੀ ਥੋੜ੍ਹੀਆਂ। ਚਾਹੇ ਉਹ Harmeet Singh Kalka ਹੈ, ਚਾਹੇ ਉਹ ਜਗਦੀਪ ਸਿੰਘ ਕਾਹਲੋਂ ਹੈ, ਚਾਹੇ ਕਾਲਜ ਪ੍ਰਸ਼ਾਸਨ ਹੈ ਜਾਂ ਕਾਲਜ ਦਾ ਪ੍ਰਿੰਸੀਪਲ ਹੈ, ਜਿੰਨੀਆਂ ਲਾਨਤਾਂ ਪਾਈਆਂ ਜਾਣ ਉਨੀਆਂ ਹੀ ਥੋੜ੍ਹੀਆਂ। Delhi ਸਿੱਖ gurudwara ਪ੍ਰਬੰਧਕ ਕਮੇਟੀ ਦੇ ਅਧੀਨ ਕਾਲਜ ਹੋਏ, ਕਾਲਜ ਦਿੱਲੀ ਕਮੇਟੀ ਦਾ, ਸੀਸੀਟੀਵੀ ਦਿੱਲੀ ਕਮੇਟੀ ਦਾ, ਕਾਲਜ ਦਾ ਸਟਾਫ ਦਿੱਲੀ ਕਮੇਟੀ ਦਾ, ਔਰ ਚੌਵੀ ਘੰਟੇ ਬੀਤ ਜਾਣ ਉਸ ਬੱਚੇ ਤੇ ਜਿਹੜੀ ਸਿੱਖ ਬੱਚੇ ਦੀ ਪੱਗ ਲਾਹੀ ਗਈ, ਜਿਹੜੇ ਅਣਪਛਾਤੇ ਲੋਕ ਕਾਲਜ ਦੇ ਅੰਦਰ ਆਏ, ਕਿਹਦੇ ਕਹਿਣ ਤੇ ਆਏ, ਕਿਵੇਂ ਆਏ, ਕਿਉਂ ਆਏ, ਜਾਂ ਤਾਂ ਉਹ ਰੱਬ ਜਾਣਦਾ ਜਾਂ Harmeet Singh Kalka ਜਾਣਦਾ ਜਾਂ ਜਗਦੀਪ ਸਿੰਘ ਕਾਹਲੋਂ ਜਾਣਦਾ ਜਾਂ ਕਾਲਜ ਦਾ ਪ੍ਰਿੰਸੀਪਲ ਔਰ ਪ੍ਰਸ਼ਾਸਨ ਜਾਣਦਾ।
ਚੌਵੀ ਘੰਟੇ ਬੀਤ ਜਾਣ, Delhi ਕਮੇਟੀ ਉਹ ਸਿੱਖ ਮੁੰਡੇ ਨਾਲ ਖੜਦੀ ਨਹੀਂ, ਸੁੱਤੀ ਰਹਿੰਦੀ ਹੈ। ਜਦ ਸ਼੍ਰੋਮਣੀ ਅਕਾਲੀ ਦਲ ਉਸ ਬੱਚੇ ਨਾਲ ਖੜਦੀ ਹੈ, ਪੁਲਿਸ ਤੇ ਜ਼ੋਰ ਪਾ ਕੇ, ਪ੍ਰਸ਼ਾਸਨ ਤੇ ਜ਼ੋਰ ਪਾ ਕੇ ਐਫ ਆਈ ਆਰ ਕਰਾਉਂਦੀ ਹੈ, ਉਸ ਤੋਂ ਬਾਅਦ Delhi ਕਮੇਟੀ ਨੀਂਦ ਤੋਂ ਜਾਗਦੀ ਹੈ ਔਰ ਖਾਨਾ ਪੂਰਤੀ ਕਰਦੇ ਹੋਏ ਕੌਮ ਨੂੰ ਗੁੰਮਰਾਹ ਕਰਨ ਵਾਸਤੇ, ਸਿਰਫ ਦਿਖਾਵੇ ਵਾਸਤੇ ਸਵੇਰੇ Delhi ਕਮੇਟੀ ਦਾ ਸੰਘੀ ਪ੍ਰਧਾਨ Harmeet Singh Kalka ਔਰ ਸੰਘੀ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ Delhi ਪੁਲਿਸ ਦੇ ਕਮਿਸ਼ਨਰ ਕੋਲ ਇੱਕ ਕੰਪਲੇਂਟ ਲੈ ਕੇ ਚਲੇ ਜਾਂਦੇ ਆ। ਬੜੀ ਕਮਾਲ ਦੀ ਗੱਲ ਹੈ। ਉਹ ਚੌਵੀ ਘੰਟੇ ਪਹਿਲਾਂ ਕਿੱਥੇ ਸੋ? ਜਦ ਸ਼੍ਰੋਮਣੀ ਅਕਾਲੀ ਦਲ ਸੜਕ ਤੇ ਆਈ, ਜਦ ਸ਼੍ਰੋਮਣੀ ਅਕਾਲੀ ਦਲ ਨੇ ਜ਼ੋਰ ਪਾਇਆ ਪ੍ਰਸ਼ਾਸਨ ਦੇ ਉੱਤੇ ਕਾਰਵਾਈ ਕਰਨ ਵਾਸਤੇ, ਉਸ ਤੋਂ ਬਾਅਦ ਤੁਸੀਂ ਨੀਂਦ ਤੋਂ ਜਾਗੇ। Harmeet Singh Kalka, ਜਗਦੀਪ ਸਿੰਘ ਕਾਹਲੋਂ, ਤੁਸੀਂ ਬੀਜੇਪੀ ਦੀ ਚਾਪਲੂਸੀ ਕਰਕੇ Delhi ਕਮੇਟੀ ਦੇ ਕਬਜ਼ਾ ਤੇ ਕਰ ਲਿਆ, ਪਰ ਤੁਹਾਨੂੰ Delhi ਕਮੇਟੀ ਚਲਾਣੀ ਨਹੀਂ ਆਈ। ਤੁਸੀਂ ਹਰ ਪੱਖੋਂ ਫੇਲ ਹੋਏ, ਚਾਹੇ ਉਹ ਮੈਨੇਜਮੈਂਟ ਚਲਾਉਣ ਦੀ ਗੱਲ ਹੋਏ, ਚਾਹੇ ਸਕੂਲ ਚਲਾਉਣ ਦੀ ਗੱਲ ਹੋਏ, ਚਾਹੇ Delhi ਕਮੇਟੀ ਚਲਾਉਣ ਦੀ ਗੱਲ ਹੋਏ, ਤੁਸੀਂ ਹਰ ਪੱਖੋਂ ਫੇਲ ਹੋਏ। ਇੱਕ ਨੰਬਰ ਹੁੰਦਾ ਜ਼ੀਰੋ, ਤੁਸੀਂ ਹੋ ਮਾਈਨਸ ਜ਼ੀਰੋ, ਹਰ ਪੱਖੋਂ ਫੇਲ। Harmeet Singh Kalka ਔਰ ਜਗਦੀਪ ਸਿੰਘ ਕਾਹਲੋਂ, ਇਸ ਤੋਂ ਵੱਡੀ ਸ਼ਰਮ ਵਾਲੀ ਗੱਲ ਨਹੀਂ ਹੋ ਸਕਦੀ ਇੱਕ ਸਿੱਖਾਂ ਲਈ ਕਿ ਸਿੱਖਾਂ ਦਾ ਕਾਲਜ ਹੋਏ ਔਰ ਕੁਝ ਅਣਪਛਾਤੇ ਲੋਕ ਕਾਲਜ ਦੇ ਅੰਦਰ ਵੜ ਕੇ ਇੱਕ ਸਿੱਖ ਦੀ ਪੱਗ ਲਾਹ ਜਾਣ। ਬੜੀ ਮਾੜੀ ਗੱਲ ਹੈ, ਸੋਚ ਕੇ ਰੋਣਾ ਆਉਂਦਾ ਹੈ। ਇਹ ਉਹ ਪੱਗ ਹੈ ਜਿਹਦੇ ਵਾਸਤੇ ਸਿੱਖ ਆਪਣੀ ਗਰਦਨ ਕਟਾ ਦੇਗਾ। ਓਏ ਉਹ ਕੇਸ ਨੇ ਜਿਹਦੇ ਵਾਸਤੇ ਭਾਈ ਤਾਰੋ ਸਿੰਘ ਜੀ ਨੇ ਆਪਣੀ ਖੋਪੜ ਲੁਹਾ ਦਿੱਤੀ, ਪਰ ਕੇਸ ਕਤਲ ਨਹੀਂ ਹੋਣ ਦਿੱਤੇ। ਅੱਜ ਤੁਸੀਂ ਕਿੱਥੇ ਖਲੋਤੇ ਹੋ? ਤੁਹਾਨੂੰ ਜਰਾ ਵੀ ਸ਼ਰਮ ਨਹੀਂ ਆਈ? ਤੁਸੀਂ ਇੰਨੇ ਵੱਡੇ ਚਾਪਲੂਸ ਹੋ ਗਏ ਬੀਜੇਪੀ ਦੇ। ਜੇ ਕਿਸੇ ਬੀਜੇਪੀ ਦੇ ਲੀਡਰ ਨੇ ਕਿਸੇ ਤੁਹਾ Delhi ਕਮੇਟੀ ਦੇ ਅਧੀਨ ਚੱਲਦੇ ਸਕੂਲ ਦੇ ਵਿੱਚ ਆਉਣਾ ਹੋਏ, ਇੰਸਟੀਚਿਊਟ ਦੇ ਵਿੱਚ ਆਉਣਾ ਹੋਏ, ਕਾਲਜ ਦੇ ਵਿੱਚ ਆਉਣਾ ਹੋਏ, ਤਾਂ ਤੁਸੀਂ ਦੋਨੋਂ ਆਪ ਮੂਹਰੇ ਹੋ ਕੇ ਇੱਕ ਕੋਨਾ ਪਕੜਦਾ Harmeet Singh Kalka, ਦੂਜਾ ਕੋਨਾ ਪਕੜਦਾ ਜਗਦੀਪ ਸਿੰਘ ਕਾਹਲੋਂ, ਆਪ ਮੂਹਰੇ ਹੋ ਕੇ ਰੈੱਡ ਕਾਰਪੇਟ ਉਹਦੇ ਉਹਦੇ ਵਿਛਾਉਂਦੇ ਹੋ। ਪਰ ਇੱਕ ਸਿੱਖ ਦੀ ਪੱਗ ਲਹਿ ਜਾਂਦੀ ਹੈ ਖਾਲਸਾ ਕਾਲਜ ਦੇ ਅੰਦਰ, ਤੁਸੀਂ ਚੌਵੀ ਘੰਟੇ ਤੱਕ ਕੋਈ ਕਾਰਵਾਈ ਨਹੀਂ ਕਰਦੇ। ਅੱਜ ਮੈਂ ਸਮਝਣਾ ਕਿ ਤੁਸੀਂ ਪੱਕੀ ਮੋਹਰ ਲਾਈ ਹੈ ਕਿ ਤੁਸੀਂ ਨਰੈਣੂ ਮਹੰਤ ਦੀ ਔਲਾਦ ਹੋ। ਜੋ ਨਰੈਣੂ ਮਹੰਤ ਨੇ ਨਨਕਾਣਾ ਸਾਹਿਬ 'ਚ ਕੀਤਾ ਸੀਗਾ, ਅੱਜ ਤੁਸੀਂ Delhi ਦੇ ਖਾਲਸਾ ਕਾਲਜ ਦੇ ਅੰਦਰ ਕਰਾ ਰਹੇ ਹੋ। ਅੱਜ ਤੁਸੀਂ Delhi ਕਮੇਟੀ ਤੇ ਬੈਠ ਕੇ ਕਾਬਜ਼ ਹੋ ਕੇ ਕਰ ਰਹੇ ਹੋ। ਅੱਜ ਤੁਸੀਂ ਨਰੈਣੂ ਮਹੰਤ ਦੀ ਪੱਕੀ ਔਲਾਦਾ ਆਪਣੇ ਆਪ ਨੂੰ ਸਾਬਤ ਕਰ ਦਿੱਤਾ ਹੈ। ਮੈਂ ਅਖੀਰ ਦੇ ਵਿੱਚ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗਾ, ਮਾਫ ਕਰਨਾ ਮੈਨੂੰ Harmeet Singh Kalka ਜੀ, ਮੈਂ ਕਹੇ ਬਿਨਾਂ ਰਹਿ ਨਹੀਂ ਸਕਦਾ। ਤੁਸੀਂ ਅੱਜ ਆਪਣੇ ਸਵਰਗਵਾਸੀ ਦਾਦਾ ਜੀ ਸਰਦਾਰ ਜਸਵੰਤ ਸਿੰਘ ਜੀ ਨੂੰ ਵੀ ਕੌਮ ਨਾਲ ਗੱਦਾਰੀ ਕਰਨ ਦੇ ਵਿੱਚ ਪਿੱਛੇ ਛੱਡ ਦਿੱਤਾ। ਇੱਕ ਗੱਲ ਯਾਦ ਰੱਖਣਾ, ਤੁਹਾਨੂੰ ਇਹ ਜੋ ਤੁਸੀਂ ਸਭ ਕੁਝ ਕਰ ਰਹੇ ਹੋ ਬੀਜੇਪੀ ਦੇ ਇਸ਼ਾਰੇ ਤੇ, ਜੋ ਕੌਮ ਨਾਲ ਗੱਦਾਰੀ ਕਰ ਰਹੇ ਹੋ, ਸਿੱਖਾਂ ਦੀ ਪੱਗ ਲਵਾ ਰਹੇ ਹੋ ਕਾਲਜਾਂ ਦੇ ਅੰਦਰ, ਇਹਦਾ ਜਵਾਬ ਤੁਹਾਨੂੰ ਅਕਾਲ ਪੁਰਖ ਦੀ ਦਰਗਾਹ ਤੇ ਦੇਣਾ ਤੇ ਪਏਗਾ। ਪਰ ਇਸ ਧਰਤੀ ਦੇ ਉੱਤੇ ਐਸੀ ਜਨਮ ਦੇ ਵਿੱਚ ਤੁਹਾਡੇ ਕੋਲੋਂ ਸੰਗਤ ਇਸ ਗੱਲ ਦਾ ਜਵਾਬ ਲਏਗੀ ਔਰ ਤੁਹਾਡੇ ਘਰ ਦੇ ਦਰਵਾਜ਼ੇ ਤੋੜ ਕੇ ਲਏਗੀ। ਜਦ ਇੱਕ ਸਿੱਖ ਦੀ ਪੱਗ ਕਾਲਜ ਦੇ ਅੰਦਰ ਰਹਿ ਰਹੀ ਉਤਰੀ ਸੀ ਤਾਂ Harmeet Singh Kalka, ਜਗਦੀਪ ਸਿੰਘ ਕਾਹਲੋਂ ਕੀ ਕਰ ਰਹੇ ਸੀ? ਨਾਲ ਹੀ ਗੱਲ ਕਹਿ ਦੇਵਾਂ, ਸ਼੍ਰੋਮਣੀ ਅਕਾਲੀ ਦਲ ਇਸ ਗੱਲ ਦੀ ਤਹਿ ਤੱਕ ਜਾਏਗਾ ਔਰ ਜਿੰਨੇ ਵੀ ਸਿੱਖ ਦੀ ਪੱਗ ਲਵਾਈ ਹੈ ਉਹਨੂੰ ਸਜ਼ਾ ਦਵਾਏਗਾ। ਸ਼੍ਰੋਮਣੀ ਅਕਾਲੀ ਦਲ ਛੱਡੇਗਾ ਨਹੀਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕੌਮ ਦੀ ਪਾਰਟੀ ਹੈ, ਸ਼ਹੀਦਾਂ ਦੀ ਜਥੇਬੰਦੀ ਹੈ। ਉਹ ਸ਼੍ਰੋਮਣੀ ਅਕਾਲੀ ਦਲ ਕਦੀ ਬਰਦਾਸ਼ਤ ਨਹੀਂ ਕਰੇਗਾ ਕਿ ਖਾਲਸਾ ਕਾਲਜ ਦੇ ਅੰਦਰ ਇੱਕ ਸਿੱਖ ਬੱਚੇ ਦੀ ਪੱਗ ਲਹਿ ਜਾਏ ਔਰ ਕੌਮ ਚੁੱਪ ਰਹੇ। ਸ਼੍ਰੋਮਣੀ ਅਕਾਲੀ ਦਲ ਕੌਮ ਦੇ ਨਾਲ ਖੜਾ ਹੈ, ਸਿੱਖਾਂ ਦੇ ਨਾਲ ਖੜਾ ਹੈ ਔਰ ਹਮੇਸ਼ਾ ਖੜਾ ਰਹੇਗਾ। ਔਰ ਤੁਹਾਨੂੰ ਮੈਂ ਅਖੀਰ ਦੇ ਵੀਰ ਕਹਿ, ਅਸੀਂ ਉਸ ਹਰ ਇੱਕ ਬੰਦੇ ਤੇ ਕਾਰਵਾਈ ਕਰਾਂਗੇ ਜਿਸ ਨੇ ਉਸ ਸਿੱਖ ਬੱਚੇ ਦੀ ਪੱਗ ਲੁਹਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।